ਬਾਈ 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 ਪਿੱਛੇ ਮੜਾਇਆ ਵੀਰੇ ਤੂੰ ਤੇ ਠੀਕ ਹੈ ਤੂੰ ਤੇ ਠੀਕ ਹੈ ਖੜੇ ਹੋ ਜਾਈ ਹਾਜੀ ਓਮਕਾਰ ਸਾਰ ਸਤ ਗੁਰੂ ਮੈਂ ਪਾਇਆ ਸਤ ਸਤ ਸੋਰਠ ਮਹੱਲਾ ਪੰਜਵਾ ਪਰਮੇਸ਼ਰ ਜਤਾ ਬੰਨਾ ਦੁੱਖ ਰੋਗ ਤਾਂ ਡੇਰਾ ਪਨਾਉ ਅੰਤ ਕਰਨ ਹਾਂਜੀ ਹਾਂਜੀ ਇਹ ਕੈਮਰਾ ਵੀ ਹਾਂਜੀ ਬਸ ਇੱਥੇ ਹੀ ਖੜ ਜਾਓ ਪਰਸੇ ਤੇ ਕੀਤਾ ਤੇਨਾ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਤਰ ਬੋਲੋ ਜੀ